ਵਾਹਿਗੁਰੂ। ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪ੍ਰਭ ਤੇਰੇ ਪਗ ਕੀ ਧੂਰ। ਦੀਨ ਦਿਆਲ ਪ੍ਰੀਤਮ ਮਨ ਮੋਹਨ, ਕਰ ਕਿਰਪਾ ਮੇਰੀ ਲੋਚਾ ਪੂਰ। ਠਾਕੁਰ ਤੁਮ ਸਰਣਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਜਬ ਤੇ ਦਰਸ਼ਨ ਪਾਇਆ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਐਸੀ ਬੁੱਧ ਕਰਹੁ ਪਰਗਾਸਾ। ਐਸੀ ਬੁੱਧ ਕਰਹੁ ਪਰਗਾਸਾ, ਲਾਗੈ ਪ੍ਰਭ ਸੰਗ ਪ੍ਰੀਤ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਕਿਰਪਾ ਨਿਧ ਬਸੋ ਹਿਰਦੈ ਹਰ ਮੀਤ। ਦਾਸ ਤੁਮਾਰੇ ਕੀ ਪਾਵੋ ਧੂਰਾ। ਦਾਸ ਤੁਮਾਰੇ ਕੀ ਪਾਵੋ ਧੂਰਾ, ਮਸਤਕ ਲੈ ਲੈ ਲਾਵੋ। ਮਸਤਕ ਲੈ ਲੈ ਲਾਵੋ, ਮਹਾਪਤਤ ਤੇ ਹੋਤ ਪੁਨੀਤਾ। ਮਹਾਪਤਤ ਤੇ ਹੋਤ ਪੁਨੀਤਾ, ਹਰ ਕੀਰਤਨ ਗੁਣ ਗਾਵੋ। ਹਰ ਕੀਰਤਨ ਗੁਣ ਗਾਵੋ, ਹਰ ਕੀਰਤਨ ਗੁਣ ਗਾਵੋ, ਹਰ ਕੀਰਤਨ ਗੁਣ ਗਾਵੋ। ਕਿਰਪਾ ਨਿਧ ਬਸੋ ਹਿਰਦੈ ਹਰ ਮੀਤ, ਕਿਰਪਾ ਨਿਧ ਬਸੋ ਹਿਰਦੈ ਹਰ ਮੀਤ।
ਆਗਿਆ ਤੁਮਾਰੀ ਮੀਠੀ ਲਾਗੋ। ਆਗਿਆ ਤੁਮਾਰੀ ਮੀਠੀ ਲਾਗੋ, ਕੀਓ ਤੁਹਾਰੋ ਭਾਵੋ। ਕੀਓ ਤੁਹਾਰੋ ਭਾਵੋ। ਜੋ ਤੂੰ ਦੇਹਿ ਤਹੀ ਇਹੋ ਤ੍ਰਿਪਤੈ। ਜੋ ਤੂੰ ਦੇਹਿ ਤਹੀ ਇਹੋ ਤ੍ਰਿਪਤੈ, ਆਨ ਨ ਕਤਹੂ ਧਾਵੋ। ਆਨ ਨ ਕਤਹੂ ਧਾਵੋ, ਆਨ ਨ ਕਤਹੂ ਧਾਵੋ, ਆਨ ਨ ਕਤਹੂ ਧਾਵੋ। ਕਿਰਪਾ ਨਿਧ ਵਸੋ ਹਿਰਦੈ ਹਰ ਨੀਤ, ਕਿਰਪਾ ਨਿਧ ਵਸੋ ਹਿਰਦੈ ਹਰ ਨੀਤ। ਤੈਸੀ ਬੁੱਧ ਕਰਹੁ ਪਰਗਾਸਾ। ਤੈਸੀ ਬੁੱਧ ਕਰਹੁ ਪਰਗਾਸਾ, ਲਾਗੈ ਪ੍ਰਭ ਸੰਗ ਪ੍ਰੀਤ। ਕਿਰਪਾ ਨਿਧ ਕਰਹੁ ਹਰ ਨੀਤ, ਕਿਰਪਾ ਨਿਧ ਵਸੋ ਹਿਰਦੈ ਹਰ ਨੀਤ।
ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ, ਸਗਲ ਰੇਣ ਹੋਇ ਰਹੀਐ। ਸਾਧੂ ਸੰਗਤ ਹੋਏ ਪ੍ਰਾਪਤ, ਤਾਂ ਪ੍ਰਭ ਆਪਣਾ ਲਹੀਐ। ਸਦਾ ਸਦਾ ਹਮ ਛੋਰੇ ਤੁਮਰੇ। ਸਦਾ ਸਦਾ ਹਮ ਛੋਰੇ ਤੁਮਰੇ, ਤੂੰ ਪ੍ਰਭ ਹਮਾਰੋ ਮੀਰਾ। ਤੂੰ ਪ੍ਰਭ ਹਮਾਰੋ ਮੀਰਾ। ਨਾਨਕ ਬਾਰਕ ਤੁਮ ਮਾਤ ਪਿਤਾ। ਨਾਨਕ ਬਾਰਕ ਤੁਮ ਮਾਤ ਪਿਤਾ, ਮੁਖ ਨਾਮ ਤੁਮਾਰੋ ਖੀਰਾ। ਮੁਖ ਨਾਮ ਤੁਮਾਰੋ ਖੀਰਾ, ਮੁਖ ਨਾਮ ਤੁਮਾਰੋ ਖੀਰਾ, ਮੁਖ ਨਾਮ ਤੁਮਾਰੋ ਖੀਰਾ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ, ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਤੈਸੀ ਬੁੱਧ ਕਰਹੁ ਪਰਗਾਸਾ, ਤੈਸੀ ਬੁੱਧ ਕਰਹੁ ਪਰਗਾਸਾ, ਲਾਗੈ ਪ੍ਰਭ ਸੰਗ ਪ੍ਰੀਤ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ, ਕਿਰਪਾ ਨਿਧ ਬਸੋ ਹਿਰਦੈ ਹਰ ਨੀਤ, ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਵੈਸੇ ਤੇ ਸਮਾਂ ਵੀ ਹੋਇਆ ਪਿਆ, ਵੈਸੇ ਇੱਕ ਬੇਨਤੀ ਦੇ ਨਾਲ ਆਪਾਂ ਬਾਰਾਂਮਾਹਾਂ ਜੀ ਦੀ ਬਾਣੀ ਦੇ ਪਾਠ ਵੱਲ ਵਧਾਂਗੇ। ਸ਼ਬਦ ਆਪਾਂ ਪੜ੍ਹ ਸੁਣ ਰਹੇ ਸਾਂ, ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਤੈਸੀ ਬੁੱਧ ਪਰ ਕਰਹੁ ਪਰਗਾਸਾ, ਲਾਗੈ ਪ੍ਰਭ ਸੰਗ ਪ੍ਰੀਤ। ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਹਨਾਂ ਪਾਵਨ ਪੰਕਤੀਆਂ ਦੇ ਰਾਹੀਂ ਇੱਕ ਜਾਚ ਸਿਖਾ ਰਹੇ ਨੇ, ਇੱਕ ਬੇਨਤੀ ਸਿਖਾ ਰਹੇ ਨੇ, ਕਹਿੰਦੇ, ਕਿਰਪਾ ਨਿਧ ਬਸਹੁ ਹਿਰਦੈ ਹਰ ਨੀਤ। ਹੇ ਕਿਰਪਾ ਦੇ ਖਜ਼ਾਨੇ, ਹੇ ਅਕਾਲ ਪੁਰਖ ਵਾਹਿਗੁਰੂ, ਕਿਰਪਾ ਕਰ ਮੇਰੇ ਹਿਰਦੇ ਵਿੱਚ ਵਸਿਆ ਰਹਿ। ਇਹ ਬੇਨਤੀ ਕਿਉਂ ਕਰਨੀ ਹੈ? ਕਿਉਂਕਿ ਜੇ ਅਕਾਲ ਪੁਰਖ ਵਾਹਿਗੁਰੂ ਸਾਡੇ ਹਿਰਦੇ ਵਿੱਚ ਵਸਿਆ ਹੋਵੇਗਾ, ਉਹਦਾ ਨਾਮ ਸਾਡੇ ਹਿਰਦੇ ਵਿੱਚ ਵਸਿਆ ਹੋਵੇਗਾ, ਤੇ ਵਿਕਾਰ ਸਾਡੇ ਨੇੜੇ ਗੁਰੂ ਪਿਆਰਿਓ ਢੁੱਕ ਨਹੀਂ ਸਕਦੇ। ਕਿਉਂਕਿ ਕਲਯੁਗ ਦਾ ਤੇ ਕੰਮ ਹੀ ਹੈ, ਜੇ ਕੋ ਨਾਉ ਲਏ ਬਦਨਾਵੀ, ਕਲ ਕੇ ਲਖਣ ਏਹੀ। ਕਲਯੁਗ ਕਹਿੰਦਾ ਹੈ ਕਿ ਜੇ ਕੋਈ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੇਗਾ, ਮੈਂ ਉਹਦੀ ਬਦਨਾਮੀ ਕਰਾਵਾਂਗਾ। ਉਹਨੇ ਕੋਈ ਨਾ ਕੋਈ ਬਹਾਨਾ ਲੱਭਣਾ, ਉਹਨੇ ਕਿਸੇ ਨਾ ਕਿਸੇ ਕਾਰਨ ਸਾਨੂੰ ਧੱਕੇ ਮਾਰ ਕੇ ਕੋਈ ਨਾ ਕੋਈ ਉਹਨੇ ਬਖੇੜਾ ਜ਼ਰੂਰ ਖੜ੍ਹਾ ਕਰਨਾ ਹੈ। ਇਹ ਕਲਯੁਗ ਦਾ ਇਹ ਨਿਸ਼ਾਨੀ ਹੈ ਗੁਰੂ ਪਿਆਰਿਓ। ਤੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਇਸ ਤੋਂ ਬਚਣ ਦਾ ਇੱਕ ਤਰੀਕਾ ਮੈਂ ਤੁਹਾਨੂੰ ਦੱਸ ਦਿੰਦਾ, ਜੇ ਤੁਸੀਂ ਉਹ ਅਪਣਾ ਲਵੋ, ਕਿਉਂਕਿ ਅਪਣਾਉਣਾ ਤੇ ਆਪਾਂ ਨੇ। ਸਤਿਗੁਰੂ ਜੀ ਸਾਨੂੰ ਸੁਮੱਤ ਸੋਝੀ ਬਖਸ਼ਿਸ਼ ਕਰ ਰਹੇ ਨੇ। ਉਸ ਸੁਮੱਤ ਨੂੰ, ਉਸ ਸੋਝੀ ਨੂੰ ਅਸੀਂ ਹਿਰਦੇ ਵਿੱਚ ਆਪ ਵਸਾਉਣਾ ਪਿਆਰਿਓ। ਤੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਬੰਦਿਆਂ ਤੂੰ ਬੇਨਤੀ ਕਰਦਾ ਰਹਿ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰ ਤੂੰ ਮੇਰੇ ਹਿਰਦੇ ਵਿੱਚ ਵਸਿਆ ਰਹਿ। ਤੇ ਜਦ ਤੱਕ ਹਿਰਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਵਸਿਆ ਰਹੇਗਾ, ਵਿਕਾਰ, ਕਲਯੁਗ ਇਹ ਸਾਡੇ ਨੇੜੇ ਨਹੀਂ ਢੁੱਕ ਸਕਦੇ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਤੇ ਸਾਰਿਆਂ ਤੋਂ ਹੀ ਉੱਪਰ ਦੀ ਹੈ, ਇਹਦੇ ਨੇੜੇ ਤੇ ਕੋਈ ਆ ਹੀ ਨਹੀਂ ਸਕਦਾ ਹੋਰ ਕੁਝ।
ਫਿਰ ਸਤਿਗੁਰੂ ਜੀ ਕਹਿੰਦੇ, ਤੈਸੀ ਬੁੱਧ ਕਰੋ ਪਰਗਾਸਾ, ਲਾਗੈ ਪ੍ਰਭ ਸੰਗ ਪ੍ਰੀਤ। ਇੱਕ ਹੋਰ ਕਿਰਪਾ ਕਰੋ। ਉਹ ਕਿਹੜੀ? ਕਹਿੰਦੇ ਮੇਰੇ ਹਿਰਦੇ ਵਿੱਚ ਇਹੋ ਜਿਹੀ ਅਕਲ ਦਾ, ਇਹੋ ਜਿਹੀ ਸੁਮੱਤ ਦਾ, ਇਹੋ ਜਿਹੀ ਸੋਝੀ ਦਾ ਇੱਕ ਚਾਨਣ ਕਰ ਦੇ ਕਿ ਤੇਰੇ ਨਾਲ ਮੇਰੀ ਪ੍ਰੀਤ ਜਿਹੜੀ ਹੈ ਉਹ ਬਣੀ ਰਹੇ। ਤੇ ਜਿਹਦੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੀਤ ਬਣ ਗਈ ਨਾ ਗੁਰੂ ਪਿਆਰਿਓ, ਉਹਨੂੰ ਫਿਰ ਦੁਨਿਆਵੀ ਪ੍ਰੀਤਾਂ ਦੀ ਲੋੜ ਨਹੀਂ ਪੈਂਦੀ। ਜਿਹਦੀ ਵਾਹਿਗੁਰੂ ਨਾਲ ਪ੍ਰੀਤ ਲੱਗ ਜਾਵੇ। ਬਸ ਇਹੀ ਬੇਨਤੀ ਮੈਂ ਕਰਾਂਗਾ ਕਿ ਮੰਗੋ ਉਹਦਾ ਨਾਮ, ਮੰਗੋ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਮੰਗ ਲਓ, ਸਾਰਾ ਸਾਰਾ ਕੁਝ ਉਹਦੇ ਵਿੱਚ ਆ ਜਾਣਾ, ਉਹਦਾ ਨਾਮ ਵੀ ਉਹਦੇ ਵਿੱਚ ਆ ਜਾਣਾ ਹੈ, ਉਹਦੀਆਂ ਦਾਤਾਂ ਵੀ ਉਹਦੇ ਵਿੱਚ, ਕਿਉਂਕਿ ਜਿੱਥੇ ਅਕਾਲ ਪੁਰਖ ਵਾਹਿਗੁਰੂ ਆਪ, ਉੱਥੇ ਉਹਦਾ ਸਾਰਾ ਕੁਝ ਉਹਦੇ ਨਾਲ ਹੈ। ਉਹ ਲੁਕੋ ਕੇ ਨਹੀਂ ਰੱਖਦਾ ਕੁਝ, ਕੁਝ ਵੀ ਨਹੀਂ ਲੁਕੋ ਕੇ ਰੱਖਦਾ ਆਪਣੇ ਤੋਂ। ਹੋ ਸਕਦਾ ਸ਼ਾਇਦ ਆਪਾਂ ਹੀ ਲੁਕੇ ਬੈਠੇ ਹੋਈਏ। ਬਸ ਇਹੀ ਬੇਨਤੀ ਮੈਂ ਕਰਾਂਗਾ ਕਿ ਹੇ ਅਕਾਲ ਪੁਰਖ ਵਾਹਿਗੁਰੂ, ਕਿਰਪਾ ਕਰ, ਅਸੀਂ ਕਲਯੁਗੀ ਜੀਵ ਹਾਂ, ਅਸੀਂ ਅਲਪੱਗ ਜੀਵ ਹਾਂ, ਅਸੀਂ ਪੈਰ ਪੈਰ ਤੇ ਭੁੱਲਣਹਾਰ ਹਾਂ। ਹਲਕ ਜੀਓ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਨਾ, ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਜੇ ਕਿਸੇ ਦੇ ਬੱਚਾ ਨਾ ਹੋਵੇ, ਉਹਨੂੰ ਬਾਪ ਮਾਂ ਕੌਣ ਕਹੇਗਾ? ਸਮਝਦੇ ਨਾ ਮੇਰੀ ਗੱਲ ਨੂੰ? ਜੇ ਕਿਸੇ ਘਰ ਕੋਈ ਵੀ ਬੱਚਾ ਨਾ ਹੋਵੇ, ਉਸ ਘਰ ਦੇ ਮਾਲਕ ਪਤੀ ਪਤਨੀ ਨੂੰ ਮਾਂ ਬਾਪ ਕੌਣ ਕਹੇਗਾ? ਇਸੇ ਤਰ੍ਹਾਂ ਹੇ ਅਕਾਲ ਪੁਰਖ ਵਾਹਿਗੁਰੂ, ਜੇ ਅਸੀਂ ਭੁੱਲਣਹਾਰ ਨਾ ਹੁੰਦੇ, ਜੇ ਅਸੀਂ ਅਲਪੱਗ ਨਾ ਹੁੰਦੇ, ਜੇ ਅਸੀਂ ਪਾਪ ਕਰਮ ਕਰਨ ਵਾਲੇ ਨਾ ਹੁੰਦੇ, ਤੇ ਤੈਨੂੰ ਬਖਸ਼ਣਹਾਰ ਫਿਰ ਕਿਹਨੇ ਕਹਿਣਾ ਸੀ? ਤੂੰ ਬਖਸ਼ਣਹਾਰ ਵੀ ਤਾਂ ਹੀ ਬਣਿਆ ਨੇ ਜੇ ਅਸੀਂ ਪਾਪੀ ਬੰਦੇ ਹਾਂ, ਅਸੀਂ ਕਲਯੁਗੀ ਜੀਵ ਹਾਂ। ਤੇ ਤੂੰ ਆਇਆ ਕਾਹਦੇ ਵਾਸਤੇ ਹੈ ਦੁਨੀਆ ਤੇ? ਸਾਨੂੰ ਭੁੱਲਣ ਹਾਰਿਆਂ ਨੂੰ ਆਪਣੇ ਨਾਲ ਜੋੜ ਲਾਉਣ ਵਾਸਤੇ, ਸਾਨੂੰ ਆਪਣੇ ਗਲ ਨਾਲ ਲਾਉਣ ਵਾਸਤੇ। ਅਕਾਲ ਪੁਰਖ ਵਾਹਿਗੁਰੂ, ਤੁਸੀਂ ਐਡਾ ਵੱਡਾ ਪਰਉਪਕਾਰ ਕੀਤਾ, ਮਨੁੱਖਾ ਸਰੀਰ ਧਾਰਨ ਕਰਕੇ ਦੁਨੀਆ ਤੇ ਆਏ ਤੇ ਦੁਨੀਆ ਨੂੰ ਸਿੱਧੇ ਰਸਤੇ ਪਾਇਆ, ਸੋਝੀ ਬਖਸ਼ਿਸ਼ ਕੀਤੀ, ਸਿਰਫ ਕਰਕੇ ਛੱਡ ਨਹੀਂ ਦਿੱਤਾ। ਅੱਜ ਵੀ ਉਹੀ ਕੁਝ ਵਰਤ ਰਿਹਾ ਹੈ ਪਿਆਰੇ। ਕਦੀ ਸਰੀਰਕ ਤੌਰ ਤੇ ਇਕੱਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਕਿਸੇ ਨੇ ਦਰਸ਼ਨ ਕੀਤੇ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ, ਕਿਸੇ ਨੇ ਤੀਸਰੇ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ, ਦਸਵੇਂ। ਕੋਈ ਵਿਰਲੇ ਸਨ ਜਿਨ੍ਹਾਂ ਨੇ ਚਾਰ ਜਾਂ ਪੰਜ ਜਾਂ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ। ਤੇ ਆਪਣੇ ਕਿੱਡੇ ਵੱਡੇ ਭਾਗ ਨੇ ਪਿਆਰੇ, ਜਰਾ ਸੋਚ ਕੇ ਵੇਖੋ, ਆਪਣੇ ਕਿੱਡੇ ਵੱਡੇ ਭਾਗ ਨੇ, ਦਸਾਂ ਪਾਤਸ਼ਾਹੀਆਂ ਦੇ ਇਕੱਠੇ ਦਰਸ਼ਨ ਕਰ ਰਹੇ ਹਾਂ। ਆਖੋ ਸਤਨਾਮ। ਤੇ ਫਿਰ ਵੀ ਕਿਤੇ ਐਸਾ ਨਾ ਹੋਵੇ ਕਿ ਅਸੀਂ ਖਾਲੀ ਰਹਿ ਜਾਈਏ। ਮੰਗ ਲਈਏ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕੱਲੇ ਨੂੰ। ਜੇ ਅਕਾਲ ਪੁਰਖ ਵਾਹਿਗੁਰੂ ਸਾਡੇ ਹਿਰਦੇ ਵਿੱਚ ਵਸ ਗਏ, ਬਸ ਕਿਸੇ ਚੀਜ਼ ਦੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ, ਆਨੰਦ ਹੀ ਆਨੰਦ ਹੈ। ਫਿਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦੀਓ ਹੈ ਢਾਲ। ਫਿਰ ਤੇ ਉਹ ਅਵਸਥਾ ਬਣ ਜਾਣੀ ਹੈ। ਦੁਨੀਆ ਦੇ ਲੋਕ ਭਾਵੇਂ ਚੰਗਾ ਕਹਿੰਦੇ ਨੇ, ਭਾਵੇਂ ਮੰਦਾ ਕਹਿੰਦੇ ਨੇ, ਤੇ ਜੇ ਏਦਾਂ ਹੀ ਸੋਚਣਾ ਹੁੰਦਾ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਬਾਬਾ ਅਮਰਦਾਸ ਜੀ ਜਦੋਂ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਆਉਂਦੇ ਨੇ, ਦੁਨਿਆਵੀ ਰਿਸ਼ਤਾ ਕੀ ਹੈ? ਕੁੜਮਾਚਾਰੀ। ਸਤਿਗੁਰਾਂ ਦੀ ਸਪੁੱਤਰੀ ਬੀਬੀ ਅਮਰੋ ਬਾਬਾ ਅਮਰਦਾਸ ਜੀ ਦੇ ਸਕੇ ਭਤੀਜੇ ਨੂੰ ਵਿਆਹੀ ਹੋਈ ਸੀ। ਜਦੋਂ ਆਏ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਵੱਡੇ ਜਾਣ ਕੇ ਆਸਣ ਤੋਂ ਉੱਠ ਕੇ ਖੜੇ ਹੋ ਗਏ, ਸਤਿਕਾਰ ਕਰਨ ਵਾਸਤੇ ਸਾਡੇ ਕੋਲ ਆਏ ਨੇ। ਬਾਬਾ ਅਮਰਦਾਸ ਜੀ ਚਰਨਾਂ ਤੇ ਢਹਿ ਪਏ, ਕਹਿੰਦੇ, ਸਤਿਗੁਰੂ, ਮੈਂ ਕੁੜਮਾਚਾਰੀ ਕਰਕੇ ਨਹੀਂ ਆਇਆ, ਮੈਂ ਤੁਹਾਡਾ ਦਾਸ ਬਣ ਕੇ ਆਇਆ, ਮੈਂ ਤੁਹਾਡਾ ਸੇਵਕ ਬਣ ਕੇ ਆਇਆ। ਤੇ ਜੇ ਦਾਸ ਬਣ ਕੇ, ਸੇਵਕ ਬਣ ਕੇ ਆ ਗਏ, ਕਿੱਥੇ ਪਹੁੰਚੇ? ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਬਣ ਗਏ, ਗੁਰੂ ਨਾਨਕ ਦੇ ਘਰ ਦੇ ਮਾਲਕ ਬਣ ਗਏ। ਕੌਣ ਨਹੀਂ ਬਣ ਸਕਦਾ? ਸਤਿਗੁਰੂ ਜੀ ਨੇ ਕਹਿ ਦਿੱਤਾ, ਜਿਨ ਜਪਿਆ ਤਿਸ ਕੋ ਬਲਿਹਾਰ। ਜਿਹਨੇ ਵੀ ਜਪ ਲਿਆ ਨਿਮਰਤਾ ਸਹਿਤ, ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਮੈਂ ਉਸੇ ਤੋਂ ਹੀ ਬਲਿਹਾਰ ਹਾਂ। ਇਸ ਕਰਕੇ ਇਹੀ ਬੇਨਤੀ ਹਮੇਸ਼ਾ ਕਰਦੇ ਰਿਹਾ ਕਰੋ। ਸਾਰੇ ਰਲ ਮਿਲ ਕੇ ਆਪਾਂ ਬੇਨਤੀ ਕਰਦੇ ਰਹੀਏ, ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਸਾਡੇ ਹਿਰਦੇ ਤੋਂ ਕਦੇ ਦੂਰ ਨਾ ਹੋਇਓ, ਸਾਡੇ ਕੋਲੋਂ ਕਦੇ ਦੂਰ ਨਾ ਹੋਇਓ। ਅਸੀਂ ਭੁੱਲਣਹਾਰ ਹਾਂ, ਪਰ ਤੂੰ ਭੁੱਲਣਹਾਰ ਨਹੀਂ। ਤੇਰੀ ਬਾਣੀ ਕਹਿੰਦੀ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇਸ ਕਰਕੇ ਹੇ ਅਕਾਲ ਪੁਰਖ ਵਾਹਿਗੁਰੂ, ਹੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਅਸੀਂ ਜਿੰਨੇ ਵੀ ਤੇਰੇ ਦਰ ਤੇ ਇਸ ਸਮੇਂ ਬੈਠੇ ਹਾਂ, ਸਾਰੇ ਰਲ ਕੇ ਤੇਰੇ ਚਰਨਾਂ ਵਿੱਚ ਇਹੀ ਅਰਦਾਸ ਕਰਦੇ ਹਾਂ, ਸਾਡੀ ਬਾਂਹ ਫੜ ਕੇ ਰੱਖੀਂ, ਸਾਡੀ ਬਾਂਹ ਨਾ ਛੱਡਿਓ, ਕਿਉਂਕਿ ਜਿਹਦੀ ਬਾਂਹ ਤੂੰ ਫੜ ਲਈ, ਫਿਰ ਤੂੰ ਛੱਡਦਾ ਨਹੀਂ। ਪਰ ਇੱਕ ਵਾਰੀ ਸਾਡੀ ਬਾਂਹ ਫੜ ਜ਼ਰੂਰ ਲਓ। ਇਹ ਬੇਨਤੀ ਦੇ ਨਾਲ ਆਓ ਗੁਰੂ ਪਿਆਰੇ।